ਪਿਆਸ ਪਰਮਾਤਮਾ ਦੀ ਹੈ ਮਨੁੱਖ ਨੂੰ ਐਸਾ ਜੀਵਨ ਚਾਹੀਦਾ ਹੈ ਜਿਸ ਵਿੱਚ ਮੌਤ ਨਾ ਹੋਵੇ ਉਸੇ ਜੀਵਨ ਦਾ ਨਾਮ ਪਰਮਾਤਮਾ ਹੈ ਮਨੁੱਖ ਨੂੰ ਐਸਾ ਧਨ ਚਾਹੀਦਾ ਹੈ ਜੋ ਛਿੰਨ ਛਿੰਨ ਵਧਦਾ ਜਾਏ ਵਧਦਾ ਜਾਏ ਵਧਦਾ ਜਾਏ ਕਦੀ ਘਟੇ ਨਾ ਉਸੇ ਪਰਮ ਧਨ ਦਾ ਨਾਮ ਪਰਮਾਤਮਾ ਹੈ ਮਨੁੱਖ ਨੂੰ ਐਸਾ ਸੁਖ ਚਾਹੀਦਾ ਜੋ ਵਧਦਾ ਜਾਏ ਵਧਦਾ ਜਾਏ ਕਦੀ ਦੁੱਖ ਦੇਚ ਨਾ ਬਦਲੇ ਉਸ ਪਰਮ ਸੁਖ ਦਾ ਨਾ ਹੀ ਪਰਮਾਤਮਾ ਹੈ ਮਨੁੱਖ ਨੂੰ ਐਸਾ ਰਸ ਚਾਹੀਦਾ ਵਧਦਾ ਹੀ ਜਾਏ ਵਧਦਾ ਹੀ ਜਾਏ ਮਹਾ ਰਸ ਬਣ ਜਾਏ ਕਦੀ ਬੇ ਰਸ ਨਾ ਹੋਵੇ ਉਸ ਮਹਾ ਰਸ ਦਾ ਨਾ ਹੀ ਪਰਮਾਤਮਾ ਹੈ ਪ੍ਰਾਣਾਂ ਵਿੱਚ ਪਿਆਸ ਮਹਾ ਰਸ ਦੀ